ਕਹਿੰਦੇ ਭਾਜਪਾ ਨੇ ਲਾਲਚ ਬਹੁਤ ਦਿੱਤੇ ਹੈ, ਚਾਹੇ ਉਹ ਪੈਸੇ ਦਾ ਲਾਲਚ ਹੈ, ਚਾਹੇ ਸਿਕਿਉਰਿਟੀ ਦਾ ਲਾਲਚ ਹੈ, ਇਸ ਕਰਕੇ ਪੱਟੇ ਗਏ ਆ ਸਾਡੇ ਲੀਡਰ।
ਇਹ ਸਾਰੇ ਜੁਮਲੇ ਹੈ। aam aadmi party ਜੇ ਉਹ ਪ੍ਰੂਫ ਹੈ ਤਾਂ ਦੇ ਨਾ। ਇਸ ਤਰ੍ਹਾਂ ਬੋਲਣ 'ਚ ਤਾਂ ਕੋਈ ਵੀ ਕੁਝ ਕਹਿ ਸਕਦਾ ਹੈ।
ਸੱਤਾ ਧਿਰ ਦੇ ਪਹਿਲੀ ਵਾਰੀ ਦੇਖਣ ਨੂੰ ਆਇਆ ਕਿ ਸੱਤਾ ਧਿਰ ਨੂੰ ਛੱਡ ਕੇ ਆਪੋਜੀਸ਼ਨ ਵਾਲੇ ਪਾਸੇ ਆ ਰਹੇ ਆ ਲੀਡਰ।
ਦੇਖੋ, ਇਹ ਤਾਂ ਸਾਰਿਆਂ ਨੂੰ ਪਤਾ ਹੈਗਾ, ਲੋਕ ਖੁਸ਼ ਨੇ। ਪਿੰਡਾਂ ਤੋਂ ਲੋਕ ਜੁਆਇਨ ਕਰ ਰਹੇ ਨੇ, ਸ਼ਹਿਰਾਂ 'ਚੋਂ ਲੋਕ ਜੁਆਇਨ ਕਰ ਰਹੇ, ਵੱਡੇ ਲੀਡਰ ਆ ਰਹੇ ਦੂਜੀ ਪਾਰਟੀਆਂ ਤੋਂ।
ਅਮਰਿੰਦਰ ਸਿੰਘ raja warring ਦੀ ਸਟੇਟਮੈਂਟ ਆਉਂਦੀ ਹੈ ਕਿ ਇਹਨਾਂ ਨੇ ਛੱਡਣਾ ਸੀ ਪਹਿਲਾਂ ਛੱਡ ਜਾਂਦੇ, ਇਹਨਾਂ ਨੂੰ ਐਮਪੀ ਦੀ ਕੁਰਸੀ ਪਿਆਰੀ ਹੋ ਗਈ, ਪਰ ਦੇਰ ਬਾਅਦ ਗਏ।
ਅਗੇਨ ਗੱਲਾਂ ਨੇ। ਪ੍ਰਨੀਤ ਕੌਰ ਜੀ ਤਾਂ she has join.
ਕਿ aam aadmi party ਤੋਂ ਸੰਤੁਸ਼ਟ ਕਿਉਂ ਨਹੀਂ ਨਜ਼ਰ ਆਉਂਦੇ ਪਿੰਡਾਂ 'ਚ ਲੋਕ ਜਾਂ ਸ਼ਹਿਰਾਂ 'ਚ, ਜਿੱਥੇ ਵੀ ਤੁਸੀਂ ਜਾਂਦੇ ਹੋ?
ਜਦੋਂ ਕੰਮ ਨਹੀਂ ਕੀਤੇ।
ਚਾਹੇ ਅਕਾਲੀ ਹੈ, ਕਾਂਗਰਸੀ ਹੈ, aam aadmi party ਵਾਲੇ ਆ, ਝਾੜੂ ਵਾਲੇ, ਬਿੱਲ ਸਾਰਿਆਂ ਦਾ ਜ਼ੀਰੋ ਆ ਰਿਹਾ ਬਿਜਲੀ ਦਾ, ਕਹਿੰਦੇ ਡਿਵੈਲਪਮੈਂਟ ਆਏ।
ਚਲੋ ਜੀ, ਉਹਨਾਂ ਆਪਣੀ ਆਪਣੀ ਸੋਚ ਹੁੰਦੀ ਹੈ ਸਾਰਿਆਂ ਦੀ।
ਪੰਜਾਬ ਦੇ ਸਿਆਸਤਦਾਨਾਂ ਨੂੰ ਖਾਸ ਕਰਕੇ ਜਿਹੜੇ ਸੱਤਾ 'ਚ ਬੈਠੇ ਆ ਦੇਣੀ ਚਾਹੋਗੇ ਵੀ ਆਹ ਕੰਮ ਕਰ ਲਓ ਬਚ ਜਾਓਗੇ, ਨਹੀਂ ਤਾਂ ਫਿਰ ਸਾਰੇ ਸਾਡੇ ਵਾਲੇ ਪਾਸੇ ਆਉਣਗੇ?
ਮੈਂ ਕਿਉਂ ਦੱਸਾਂ, ਆਪਣੇ ਆਪ ਉਹਨਾਂ ਨੂੰ ਸੋਚਣਾ ਚਾਹੀਦਾ ਹੈ।
ਪੰਜਾਬ ਦੀ ਸਿਆਸਤ ਦਿਲਚਸਪ ਹੁੰਦੀ ਜਾ ਰਹੀ ਹੈ, ਉਹ ਇਸ ਕਰਕੇ ਕਿਉਂਕਿ ਸੱਤਾ ਧਿਰ ਦੇ ਜਦੋਂ ਨੁਮਾਇੰਦੇ ਛੱਡ ਕੇ ਵਿਰੋਧੀ ਪਾਰਟੀ ਵਾਲੇ ਪਾਸੇ ਆਉਂਦੇ ਆ ਤੇ ਗੱਲ ਕੋਈ ਜ਼ਰੂਰ ਵੱਡੀ ਹੁੰਦੀ ਹੈ। ਗੱਲ ਕੀ ਹੈ? ਬੀਬਾ ਜੈ ਇੰਦਰ ਕੌਰ ਸਾਡੇ ਨਾਲ ਨੇ, ਜਿਨ੍ਹਾਂ ਕੋਲ ਮਹਿਲਾਵਾਂ ਦੀ ਕਮਾਂਡ ਭਾਜਪਾ ਦੀ ਪੰਜਾਬ ਦੇ ਅੰਦਰ ਹੈ। ਬੀਬਾ ਜੀ, ਸਭ ਤੋਂ ਪਹਿਲਾਂ ਤੇ ਮੁੱਢਲਾ ਸਵਾਲ ਇਹੀ ਹੈ, aam aadmi party ਦੇ ਲੀਡਰ ਬੇਸ਼ੱਕ ਤੁਹਾਡੀ ਪਾਰਟੀ ਵੱਲ ਸ਼ਾਮਲ ਹੋ ਗਏ, ਪਰ ਇਲਜ਼ਾਮਬਾਜ਼ੀ ਵੀ ਬਹੁਤ ਹੈ। ਕਹਿੰਦੇ ਭਾਜਪਾ ਨੇ ਲਾਲਚ ਬਹੁਤ ਦਿੱਤੇ ਹੈ, ਚਾਹੇ ਉਹ ਪੈਸੇ ਦਾ ਲਾਲਚ ਹੈ, ਚਾਹੇ ਸਿਕਿਉਰਿਟੀ ਦਾ ਲਾਲਚ ਹੈ, ਇਸ ਕਰਕੇ ਪੱਟੇ ਗਏ ਆ ਸਾਡੇ ਲੀਡਰ। aam aadmi party ਦੇ ਲੀਡਰ ਇਹ ਕਹਿੰਦੇ ਫਿਰਦੇ ਆ।
ਦੇਖੋ ਜੀ, ਇਹ ਸਾਰੇ ਜੁਮਲੇ ਹੈ। aam aadmi party ਜੇ ਉਹ ਪ੍ਰੂਫ ਹੈ ਤਾਂ ਦੇ ਨਾ। ਇਸ ਤਰ੍ਹਾਂ ਬੋਲਣ 'ਚ ਤਾਂ ਕੋਈ ਵੀ ਕੁਝ ਕਹਿ ਸਕਦਾ ਹੈ।
ਤਾਂ ਤੁਸੀਂ ਕੀ ਸਮਝਦੇ ਹੋ ਪੰਜਾਬ ਦੀ ਸਿਆਸਤ ਦੇ ਵਿੱਚ aam aadmi party ਨੂੰ ਹਾਲੇ ਹੋਏ ਤੇ 24 ਮਹੀਨੇ ਆ, 2 ਸਾਲ 3 ਸਾਲ ਬਾਕੀ ਹੈ, ਪਰ ਸੱਤਾ ਧਿਰ ਦੇ ਪਹਿਲੀ ਵਾਰੀ ਦੇਖਣ ਨੂੰ ਆਇਆ ਕਿ ਸੱਤਾ ਧਿਰ ਨੂੰ ਛੱਡ ਕੇ ਆਪੋਜੀਸ਼ਨ ਵਾਲੇ ਪਾਸੇ ਆ ਰਹੇ ਆ ਲੀਡਰ।
ਦੇਖੋ, ਇਹ ਤਾਂ ਸਾਰਿਆਂ ਨੂੰ ਪਤਾ ਹੈਗਾ, ਜੋ ਮੋਦੀ ਜੀ, ਉਹਨਾਂ ਦੀ ਨੀਤੀਆਂ, ਜੋ ਉਹ ਸਾਰੇ ਦੇਸ਼ ਵਾਸਤੇ ਕਰ ਰਹੇ ਹੈ, ਜੋ ਪੰਜਾਬ ਵਾਸਤੇ ਕਰ ਰਹੇ ਹੈ, ਜਿਹੜੀਆਂ ਸਕੀਮਾਂ ਉਹਨਾਂ ਦੀਆਂ ਚੱਲ ਰਹੀਆਂ ਨੇ, ਉਹ ਪਿੰਡਾਂ ਪਿੰਡਾਂ ਤੱਕ ਅਸੀਂ ਪਹੁੰਚਾਈਆਂ ਨੇ ਔਰ ਲੋਕ ਖੁਸ਼ ਨੇ। ਪਿੰਡਾਂ ਤੋਂ ਲੋਕ ਜੁਆਇਨ ਕਰ ਰਹੇ ਨੇ, ਸ਼ਹਿਰਾਂ 'ਚੋਂ ਲੋਕ ਜੁਆਇਨ ਕਰ ਰਹੇ, ਵੱਡੇ ਲੀਡਰ ਆ ਰਹੇ ਦੂਜੀ ਪਾਰਟੀਆਂ ਤੋਂ। ਤਾਂ
ਤਾਂ ਪਟਿਆਲੇ ਵਾਲੇ ਪਰਿਵਾਰ ਤੇ ਸਭ ਦੀ ਨਜ਼ਰ ਸੀ, ਬੀਬਾ ਪ੍ਰਨੀਤ ਕੌਰ ਜੀ ਦੇਰੀ ਦੇ ਨਾਲ ਚਾਹੇ ਭਾਜਪਾ ਸ਼ਾਮਲ ਆਏ, ਉਸ ਤੋਂ ਪਹਿਲਾਂ ਤੁਸੀਂ ਔਰ ਕੈਪਟਨ ਸਾਹਿਬ ਚਲੇ ਗਏ। ਕਹਿੰਦੇ ਕਿ ਇਹਨਾਂ ਨੇ ਉਦੋਂ ਕਿਉਂ ਨਹੀਂ, ਅਮਰਿੰਦਰ ਸਿੰਘ raja warring ਦੀ ਸਟੇਟਮੈਂਟ ਆਉਂਦੀ ਹੈ ਕਿ ਇਹਨਾਂ ਨੇ ਛੱਡਣਾ ਸੀ ਪਹਿਲਾਂ ਛੱਡ ਜਾਂਦੇ, ਇਹਨਾਂ ਨੂੰ ਐਮਪੀ ਦੀ ਕੁਰਸੀ ਪਿਆਰੀ ਹੋ ਗਈ, ਪਰ ਦੇਰ ਬਾਅਦ ਗਏ ਆ ਜਦੋਂ ਕਾਰਜਕਾਲ ਖਤਮ ਹੋਇਆ, ਉਹ ਇਹ ਕਹਿੰਦੇ ਨਜ਼ਰ ਆਏ।
ਦੇਖੋ ਜੀ, ਇਹ ਅਗੇਨ ਗੱਲਾਂ ਨੇ। ਪ੍ਰਨੀਤ ਕੌਰ ਜੀ ਤਾਂ She has joined. ਠੀਕ ਹੈ, ਪਹਿਲੇ ਕੀਤਾ, ਬਾਅਦ ਵਿੱਚੋਂ ਕੀਤਾ, ਇਹਦਾ ਫਰਕ ਤਾਂ ਕੋਈ ਪੈਂਦਾ ਨਹੀਂ। ਪਾਰਟੀ ਤਾਂ ਜੁਆਇਨ ਕਰ ਲਈ ਹੈ ਨਾ।
ਜੀ, ਭਾਜਪਾ ਦੀ ਰਣਨੀਤੀ ਪੰਜਾਬ ਲਈ ਆਉਣ ਵਾਲੇ ਸਮੇਂ 'ਚ ਕੀ ਰਹਿਣ ਵਾਲੀ ਹੈ? ਕਿਉਂਕਿ ਮੰਨਿਆ ਜਾ ਰਿਹਾ ਹੈ ਕਿ ਜਦੋਂ ਕੋਈ ਕਿਸਾਨੀ ਅੰਦੋਲਨ ਹੁੰਦਾ ਹੈ ਜਾਂ ਹੋਰ ਡਿਮਾਂਡ ਨੇ, ਵਪਾਰੀ ਵਰਗ ਹੈ, ਕਹਿੰਦੇ ਕਿ ਭਾਜਪਾ ਦੀ ਰਣਨੀਤੀ ਪੰਜਾਬ ਨੂੰ ਲੈ ਕੇ ਸਮਝ ਨਹੀਂ ਪਾਉਂਦੇ, ਗਰਾਊਂਡ ਤੇ ਪਿੰਡਾਂ ਦੇ ਵਿੱਚ ਉਹ ਆਧਾਰ ਨਹੀਂ ਬਣ ਪਾ ਰਿਹਾ। ਪਰ ਤੁਸੀਂ ਕੀ ਸਮਝਦੇ ਹੋ?
ਦੇਖੋ, ਇਹ ਤਾਂ ਜੀ ਸੈਂਟਰ ਔਰ ਕਿਸਾਨਾਂ ਦੀ ਜੋ ਗੱਲਬਾਤ ਚੱਲ ਰਹੀ ਹੈ, ਉਹ ਜਿਵੇਂ ਹੋਏਗਾ ਉਹ ਕਰਨਗੇ। ਔਰ ਅਸੀਂ ਤਾਂ ਗਰਾਊਂਡ 'ਚ ਸਾਰੇ ਕਿਤੇ ਫਿਰ ਰਹੇ ਹਾਂ, ਪਿੰਡਾਂ 'ਚ ਜਾ ਰਹੇ ਹਾਂ ਔਰ ਲੋਕ ਬੜੀ ਖੁਸ਼ੀ ਨਾਲ ਸਾਨੂੰ ਮਿਲਦੇ ਨੇ।
ਸਭ ਤੋਂ ਵੱਡਾ ਲੋਕਾਂ ਦੇ ਮਨ ਦਾ ਸਵਾਲ ਕੀ ਹੈ ਕਿ aam aadmi party ਤੋਂ ਸੰਤੁਸ਼ਟ ਕਿਉਂ ਨਹੀਂ ਨਜ਼ਰ ਆਉਂਦੇ ਪਿੰਡਾਂ 'ਚ ਲੋਕ ਜਾਂ ਸ਼ਹਿਰਾਂ 'ਚ, ਜਿੱਥੇ ਵੀ ਤੁਸੀਂ ਜਾਂਦੇ ਹੋ?
ਜਦੋਂ ਕੰਮ ਨਹੀਂ ਕੀਤੇ, ਬੁਰਾ ਹਾਲ ਹੈ। ਤੁਸੀਂ ਪਿੰਡਾਂ 'ਚ ਜਾਓ, ਦੇਖੋ, ਹਰੇਕ ਘਰ 'ਚ ਡਰੱਗਸ ਨੇ। ਬੁਰਾ ਹਾਲ, ਕੁਛ ਨਹੀਂ ਕੀਤਾ ਹੋਇਆ। 2 ਸਾਲਾਂ ਦੀ ਸਰਕਾਰ ਆਈ ਹੋਈ ਹੈ। ਐਡਵਰਟਾਈਜ਼ਮੈਂਟ ਬੜੀ ਹੁੰਦੀ ਹੈ, ਪਰ ਗਰਾਊਂਡ ਰਿਐਲਿਟੀ ਦੇਖੋ ਜਾ ਕੇ ਕੀ ਹੈ।
ਪਰ ਕਹਿੰਦੇ ਤੁਹਾਡਾ ਚਾਹੇ ਅਕਾਲੀ ਹੈ, ਕਾਂਗਰਸੀ ਹੈ, aam aadmi party ਵਾਲੇ ਆ, ਝਾੜੂ ਵਾਲੇ, ਬਿੱਲ ਸਾਰਿਆਂ ਦਾ ਜ਼ੀਰੋ ਆ ਰਿਹਾ ਬਿਜਲੀ ਦਾ। ਕਹਿੰਦੇ ਡਿਵੈਲਪਮੈਂਟ ਆਏ।
ਚਲੋ ਜੀ, ਉਹਨਾਂ ਆਪਣੀ ਆਪਣੀ ਸੋਚ ਹੁੰਦੀ ਹੈ ਸਾਰਿਆਂ ਦੀ, ਬਸ ਉਹਦੇ ਤੇ ਛੱਡ ਦਈਏ ਬਸ।
ਤੁਸੀਂ ਕੋਈ ਸਲਾਹ ਪੰਜਾਬ ਦੇ ਸਿਆਸਤਦਾਨਾਂ ਨੂੰ, ਖਾਸ ਕਰਕੇ ਜਿਹੜੇ ਸੱਤਾ 'ਚ ਬੈਠੇ ਆ, ਦੇਣੀ ਚਾਹੋਗੇ ਵੀ ਆਹ ਕੰਮ ਕਰ ਲਓ, ਬਚ ਜਾਓਗੇ, ਨਹੀਂ ਤਾਂ ਫਿਰ ਸਾਰੇ ਸਾਡੇ ਵਾਲੇ ਪਾਸੇ ਹੀ ਆਉਣਗੇ?
ਮੈਂ ਕਿਉਂ ਦੱਸਾਂ, ਆਪਣੇ ਆਪ ਉਹਨਾਂ ਨੂੰ ਸੋਚਣਾ ਚਾਹੀਦਾ ਹੈ।
ਜੀ, ਬਹੁਤ ਸ਼ੁਕਰੀਆ ਜੀ। ਇਹ ਸਨ ਸਾਡੇ ਨਾਲ ਬੀਬਾ ਜੈ ਇੰਦਰ ਕੌਰ, ਜਿਨ੍ਹਾਂ ਨੇ ਆਪਣੀ ਰਣਨੀਤੀ ਦੱਸੀ ਹੈ, ਭਾਜਪਾ ਦੀ ਰਣਨੀਤੀ ਦੱਸੀ ਹੈ। ਤੁਸੀਂ ਕੀ ਸੋਚਦੇ ਸਮਝਦੇ ਹੋ ਇਸ ਬਾਰੇ, ਜੋ ਆਦਾਨ ਪ੍ਰਦਾਨ ਹੋ ਰਿਹਾ ਲੀਡਰਾਂ ਦਾ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਵੱਲ, ਤਾਂ ਇਸ ਬਾਰੇ ਤੁਹਾਡਾ ਕੀ ਵਿਚਾਰ ਹੈ? ਆਪਣੀ ਰਾਏ ਵੀ ਸਾਂਝੀ ਕਰ ਸਕਦੇ ਹੋ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.